30 ਕੁ ਸਾਲ ਹੋ ਗਏ ਬਾਬਾ ਦਾ, 30 ਸਾਲਾਂ ਤੋਂ ਸ਼ੁਰੂ ਕੀਤਾ ਸੀ। ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆ ਜਾਂਦਾ, ਦਾਣੇ ਪਾਉਣੇ ਸ਼ੁਰੂ ਕਰ ਦਿੱਤੇ। ਅੱਜ ਤੱਕ 30-35 ਸਾਲ ਹੋ ਗਏ ਨੇ ਦਾਣੇ ਪਾਉਂਦੇ। ਉਹ ਫਿਰ ਪਾਣੀ ਦੀ ਤਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ ਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ। ਪਹਿਲੇ ਗਰਮੀਆਂ 'ਚ ਦੋ ਵਾਰੀ ਤੇ ਸਿਆਲ 'ਚ ਇੱਕ ਵਾਰੀ। ਠੰਡਾ ਸ਼ਾਮ ਨੂੰ ਆਇਆ ਨਹੀਂ ਜਾਂਦਾ। 10-11 ਵਜੇ ਮੈਂ ਇੱਥੋਂ 12:30, 12:15 ਜਾਂਦਾ ਤੇ ਬਾਅਦ 'ਚ ਨਹੀਂ ਆਈਦਾ ਸ਼ਾਮ ਨੂੰ।
ਮੀਂਹ ਹਨੇਰੀ ਹੋਵੇ ਚਾਹੇ ਹੋਵੇ ਝੱਖੜ, ਪੰਛੀਆਂ ਨੂੰ ਦਾਣਾ ਖਿਲਾਏ ਬਿਨਾਂ ਆਪ ਰੋਟੀ ਨਹੀਂ ਖਾਂਦਾ। ਇਹ ਰੇਲਵੇ ਤੋਂ ਸੇਵਾ ਮੁਕਤ ਹੋਇਆ ਬਜ਼ੁਰਗ। ਪਿਛਲੇ 30 ਸਾਲਾਂ ਤੋਂ ਚੱਲ ਰਿਹਾ ਹੈ ਇਹ ਲਗਾਤਾਰ ਸਿਲਸਿਲਾ। ਜਿਸ ਮੌਸਮ ਵਿੱਚ ਬਜ਼ੁਰਗ ਆਪਣੇ ਘਰੋਂ ਨਹੀਂ ਨਿਕਲਦੇ, ਉਸ ਮੌਸਮ ਵਿੱਚ ਵੀ ਬਟਾਲਾ ਰੇਲਵੇ ਸਟੇਸ਼ਨ ਤੋਂ ਪਿਛਲੇ ਕਰੀਬ 30 ਸਾਲਾਂ ਤੋਂ ਇੱਕ ਵਿਅਕਤੀ ਰੋਜ਼ਾਨਾ ਆਉਂਦਾ ਹੈ, ਜਿਸ ਦੇ ਹੱਥ ਵਿੱਚ ਇੱਕ ਥੈਲਾ ਹੁੰਦਾ ਹੈ ਅਤੇ ਉਸ ਦੀ ਜੇਬ ਵਿੱਚ ਛੋਟਾ ਸਪੀਕਰ ਹੈ, ਜਿਸ ਵਿੱਚ ਗੁਰਬਾਣੀ ਚੱਲਦੀ ਹੈ। ਉਹ ਸਟੇਸ਼ਨ ਤੇ ਪਹੁੰਚਦਾ ਹੈ ਤੇ ਦੀਵਾਰਾਂ ਤੇ ਰੱਖੇ ਹੋਏ ਛੋਟੇ ਡੱਬੇ ਵਿੱਚ ਪਾਣੀ ਪਾਉਂਦਾ ਹੈ ਅਤੇ ਨਾਲ ਨਾਲ ਸਟੇਸ਼ਨ ਦੀ ਸਾਰੀ ਦੀਵਾਰ ਤੇ ਚਾਵਲ ਅਤੇ ਬਾਜਰਾ ਰੱਖ ਜਾਂਦਾ ਹੈ। ਜਿੱਦਾਂ ਹੀ ਬਜ਼ੁਰਗ ਦਾਣਾ ਪਾਉਂਦਾ ਹੈ ਤੇ ਕਬੂਤਰ, ਤੋਤੇ, ਘੁੱਗੀਆਂ, ਕਾਂ, ਗਲਹਿਰੀਆਂ ਆਦਿ ਦਾਣਾ ਚੁਗਣ ਲਈ ਆ ਜਾਂਦੇ ਨੇ। ਜਦੋਂ ਇਸ ਬਜ਼ੁਰਗ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਉਹ ਰੇਲਵੇ ਵਿਭਾਗ ਵਿੱਚੋਂ ਸੇਵਾ ਮੁਕਤ ਹੋਏ ਨੇ ਤੇ ਪਿਛਲੇ 30 ਸਾਲਾਂ ਤੋਂ ਹੀ ਪੰਛੀਆਂ ਨੂੰ ਦਾਣਾ ਪਾਉਂਦੇ ਆ ਰਹੇ ਨੇ। ਜਦੋਂ ਕਦੇ ਸ਼ਹਿਰ ਤੋਂ ਬਾਹਰ ਜਾਣਾ ਹੁੰਦਾ ਤਾਂ ਪਹਿਲਾਂ ਇਹਨਾਂ ਨੂੰ ਦਾਣਾ ਪਾ ਕੇ ਫਿਰ ਹੀ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਮੇਰੇ ਸਾਰੇ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਬੜੇ ਖੁਸ਼ ਨੇ। ਮੇਰੇ ਬੱਚੇ ਪੜ੍ਹੇ ਲਿਖੇ ਨੇ। ਮੈਨੂੰ ਕਦੀ ਪਰਿਵਾਰ ਵਿੱਚੋਂ ਕਿਸੇ ਨੇ ਵੀ ਇਸ ਕੰਮ ਤੋਂ ਨਹੀਂ ਰੋਕਿਆ। ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਮੌਸਮ ਕੋਈ ਵੀ ਹੋਵੇ, ਦਾਣਾ ਪਾਉਣ ਆਉਣਾ ਹੀ ਆਉਣਾ ਹੁੰਦਾ ਹੈ। ਰੇਲਵੇ ਵਿਭਾਗ ਵਿੱਚ ਨੌਕਰੀ ਕਰਦੇ ਸਮੇਂ ਪੰਛੀਆਂ ਨਾਲ ਅਜਿਹਾ ਦਿਲ ਮਿਲਿਆ ਕਿ ਅੱਜ ਇਸ ਬਜ਼ੁਰਗ ਨੂੰ 30 ਸਾਲ ਹੋ ਗਏ ਨੇ ਇਹਨਾਂ ਪੰਛੀਆਂ ਨੂੰ ਦਾਣਾ ਪਾਣੀ ਦਿੰਦੇ ਹੋਏ। ਉਦੋਂ ਤੱਕ ਆਪ ਕਦੀ ਖਾਣਾ ਨਹੀਂ ਖਾਧਾ ਜਦੋਂ ਤੱਕ ਪੰਛੀਆਂ ਦੀ ਭੁੱਖ ਨਹੀਂ ਮਿਟਾ ਦਿੰਦੇ। ਇਹ ਬਜ਼ੁਰਗ ਤੇ ਇਸ ਬਜ਼ੁਰਗ ਦੀ ਇੱਕ ਹੋਰ ਖਾਸੀਅਤ ਹੈ, ਉਹ ਇਹ ਹੈ, ਜੇਕਰ ਕੋਈ ਬੱਚਾ ਵੀ ਇਸ ਬਜ਼ੁਰਗ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤਾਂ ਇਹ ਬਜ਼ੁਰਗ ਉਸ ਨੂੰ ਕੁਝ ਮਿੱਠੀ ਚੀਜ਼ ਖਵਾਏ ਬਿਨਾਂ ਨਹੀਂ ਜਾਣ ਦਿੰਦਾ।
ਬਾਪੂ ਜੀ, ਕੀ ਨਾਮ ਜੀ?
ਹਰਭਜਨ ਸਿੰਘ ਜੀ।
ਹਰਭਜਨ ਜੀ, ਕਦੋਂ ਤੋਂ ਇਹ ਦਾਣਾ ਪਾਉਣ ਦਾ ਜਿਹੜਾ ਵਾ ਆਇਆ ਮਨ ਚ?
ਇਹ ਸਾਲ ਹੋ ਗਏ ਬਾਬਾ ਦਾ, 30 ਸਾਲਾਂ ਤੋਂ ਸ਼ੁਰੂ ਕੀਤਾ ਸੀ। ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆ ਜਾਂਦਾ, ਦਾਣੇ ਪਾਉਣੇ ਸ਼ੁਰੂ ਕਰ ਦਿੱਤੇ। ਅੱਜ ਤੱਕ 30-35 ਸਾਲ ਹੋ ਗਏ ਨੇ ਦਾਣੇ ਪਾਉਂਦੇ।
ਬਕਸੇ ਵੀ ਲਾਏ
ਉਹ ਫਿਰ ਪਾਣੀ ਦੀ ਤਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ ਅਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ। ਪਹਿਲੇ ਗਰਮੀਆਂ 'ਚ ਦੋ ਵਾਰੀ ਅਤੇ ਸਿਆਲ 'ਚ ਇੱਕ ਵਾਰੀ। ਠੰਡ ਆ, ਸ਼ਾਮ ਨੂੰ ਆਇਆ ਨਹੀਂ ਜਾਂਦਾ। 10-11 ਵਜੇ ਮੈਂ ਇੱਥੋਂ ਸਾਢੇ ਕੁ ਬਾਰਾਂ, 12:15 ਜਾਂਦਾ ਅਤੇ ਬਾਅਦ 'ਚ ਨਹੀਂ ਆਈਦਾ ਸ਼ਾਮ ਨੂੰ।
ਪਹਿਲਾਂ ਇਹਨਾਂ ਨੂੰ ਭੋਜਨ ਖਵਾਉਂਦੇ,
ਬਿਲਕੁਲ, ਪਹਿਲੇ ਆਪਣੀ ਚਾਹ ਪੀ ਕੇ ਫਿਰ 12 ਵਜੇ ਫੁਲਕਾ ਛਕਣਾ।
ਇਹਨਾਂ ਨੂੰ ਭੋਜਨ। ਜਦੋਂ ਕਿਤੇ ਫਿਰ ਕਦੀ ਕਿਤੇ ਬਾਹਰ ਜਾਣਾ ਪੈਂਦਾ,
ਜੇ ਕਿਤੇ ਬਾਹਰ ਚੱਲ ਜਾਈਏ ਅਤੇ ਜੇ ਟਾਈਮ ਹੈ ਤਾਂ ਸਵੇਰੇ ਪਾ ਦਿਆ, ਜੇ ਮੈਂ ਸ਼ਾਮ ਨੂੰ ਆ ਗਿਆ 2 ਵਜੇ, 3 ਵਜੇ, 4 ਵਜੇ ਫਿਰ ਪਾ ਦਈਦਾ। ਅਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈ।
ਜਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਨੂੰ ਦਾਣਾ ਪਾਉਂਦੇ, ਹੁਣ ਤੇ ਇਹ ਵੀ ਤੁਹਾਨੂੰ ਆਵਾਜ਼ਾਂ ਦਿੰਦੇ ਹੋਣੇ ਆ?
ਦਿੰਦੇ ਜੀ।
ਅੱਛਾ।
ਪਰਸੋਂ ਇੱਦਾਂ ਹੀ ਹੋਇਆ ਮੇਰੇ ਨਾਲ, ਅਤੇ ਇੱਧਰੋਂ ਮੈਂ ਤੁਰਿਆ ਜਾ ਰਿਹਾ, ਉੱਧਰੋਂ ਪਾ ਕੇ ਆਇਆ, ਡਬਲ ਹੋ ਜਾਂਦਾ ਨਾ ਸਟੇਸ਼ਨ, ਫਿਰ ਅੱਧ 'ਚ ਪਹਿਲੇ ਤਾਂ ਅੱਧ 'ਚ ਬਾਅਦ।
ਹਾਂ।
ਉਹ ਆਂਦਾ ਆ ਜਾ ਹੁਣ ਆ ਜਾ, ਕਿ ਪਿੱਛੇ ਪਿਆ ਰਹਿਣਾ, ਆ ਜਾ ਆ ਜਾ। ਤਿੰਨ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ ਬਾਪੂ ਤੈਨੂੰ ਪਛਾਣਦੇ ਨੇ। ਮੈਂ ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ। ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਛ ਪੂਰਿਆ ਜਾਏ ਕੁਛ। ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ, ਕਿਸੇ ਨੂੰ ਨਿਰਾਸ਼ਾ ਨਹੀਂ ਜਾਣ ਦਿੱਤਾ। ਫੁਲਕਾ ਛਕਣਾ ਆ ਜਾਓ, ਜਿਹਨੂੰ ਵੀ ਆਖਣਾ, ਜੇ ਕਿਸੇ ਨੇ ਆਖਣਾ, ਉਹਨੇ ਆਖਣਾ ਚੱਲ ਜਾਓ ਮਿਸਤਰੀ ਦੇ ਘਰ।
ਇਹ ਬਾਬੂ ਜੀ ਸੁਭਾਅ 'ਚ ਨਰਮੀ ਜਾਂ ਹਲੀਮੀ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਹੀ ਸੀ?
ਦੇਖੋ, ਬਚਪਨ ਤੋਂ ਜਦੋਂ ਇਹ ਡੰਗਰ ਚਾਰਦੇ ਸੀ, ਸਾਧਾਂ ਨਾਲ ਬਹੀਦਾ, ਖੂਹ ਚੋਂ ਪਾਣੀ ਕੱਢਦੇ ਸੀ।
ਅੱਛਾ।
ਸਾਡਾ ਜਨਮ ਭੂਮੀ ਸਾਡੀ ਹਰਿਆਣੇ 'ਚ ਹੈ, ਲਾਡਵਾ ਸ਼ਹਿਰ, ਪਿੰਡ ਨਵਾਰਸੀ। ਜਦੋਂ ਉੱਥੋਂ ਅਸੀਂ 13-14 ਸਾਲ ਦੇ ਹੋਏ, ਜਦੋਂ ਅਸੀਂ ਕੰਮ 'ਤੇ ਸਿੱਖੇ ਹਾਂ। ਸਾਡਾ ਭਰਾ ਉਸਤਾਦ ਹੈ ਲੁਹਾਰ ਦਾ, ਲੁਹਾਰਾ, ਤਰਖਾਣਾ, ਰਾਜਾ, ਸਾਰੇ ਮੈਂ ਕੰਮ ਕਰਦਾ, ਪਰ ਹੁਣ ਨਹੀਂ ਹੁੰਦਾ, ਹੁਣ ਤਾਂ ਖਤਮ ਹੋ ਗਈ ਗੱਲ।
ਬੱਚੇ ਕਿਹੜੀ ਕਿਹੜੀ ਨੌਕਰੀ?
ਇੱਕ ਆਜ਼ਾਦ ਹੀ ਨੇ ਉਹ, ਕੋਈ ਨੌਕਰੀ ਨਹੀਂ। ਇੱਕ ਉੱਧਰ ਕਰਦਾ, ਉਹ ਬਾਹਰ ਹੈ, ਉਸ ਪਾਸੇ ਹੈ। ਇਹ ਇੱਥੇ ਦਾਰਾ ਸਲਾਮ 'ਚ ਮੇਰਾ ਕੁਆਟਰ ਹੈ। ਇਹ ਵੀ ਰੱਬ ਨੇ ਦਿੱਤਾ, ਸਾਡਾ ਕੋਈ ਹਿੰਮਤ ਨਹੀਂ ਅਸੀਂ ਲੈ ਲਈਏ, ਸੱਚੀ ਗੱਲ।
ਬੱਚੇ ਜਾਂ ਪਰਿਵਾਰ ਆਖਦਾ ਕਿ ਸਰਦੀ ਬੜੀ,
ਕੁਛ ਨਹੀਂ ਆਂਦੇ, ਆਵੇ ਕੋਟ ਥੱਲਿਓਂ ਕੋਟੀ ਸਭ ਕੁਛ ਹੈ। ਉਹ ਨਹੀਂ ਇਹਨੇ ਕਦੇ ਕਿ ਤੂੰ ਠੰਡ ਹੈ ਜਾਣਾ ਨਹੀਂ, ਬਾਰਿਸ਼ ਹੋਵੇ ਕੁਛ ਹੋਵੇ, ਕਹਿੰਦੇ ਤੇਰਾ ਟਾਈਮ ਹੋ ਗਿਆ। ਮੈਂ 9:15, 9:35 'ਤੇ ਘਰੋਂ 25 'ਤੇ ਨਿਕਲਣਾ, 35 'ਤੇ ਆ ਜਾਂਦਾ, ਅਤੇ ਦਿਲ ਕਰੇ ਘੱਟ ਤੋਂ ਘੱਟ 11 ਵਜੇ ਤੱਕ ਤਾਂ ਮੈਂ ਰਹਿੰਦਾ ਹੀ ਹਾਂ ਪੱਕਾ।
ਕੁਝ ਲੋਕਾਂ ਨੂੰ ਵੇਖਿਆ ਤੁਸੀਂ ਟੌਪ ਨੂੰ ਵੀ ਵੰਡਦੇ ਹੋ।
ਉਹ ਫਿਰ ਹੁਣ ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ, ਸਾਡੇ ਗੁਰੂ ਪ੍ਰਸ਼ਾਦ ਦਿੰਦੇ ਸੀ, ਪਤਾਸਾ ਦਿੰਦੇ ਸੀ, ਅਤੇ ਮੇਰੇ ਮਨ 'ਚ ਇਹ ਗੱਲ ਆਈ, ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ ਉਹ ਖਾਲੀ ਤੁਰ ਜਾਂਦਾ, ਕੀ ਫਰਕ ਪੈਂਦਾ ਜੇ ਦੋ ਇੱਧਰ ਜਾਂਦਾ ਤਾਂ 100 ਇੱਧਰ ਵੀ ਜਾਂਦਾ, ਆਪਣੀ ਤਾਂ ਹੀ ਖਾਂਦੇ ਹਾਂ।
ਮੈਂ ਵੇਖਿਆ ਬੱਚੇ ਵੀ ਭੱਜ ਭੱਜ ਆਉਂਦੇ ਤੁਹਾਡੇ।
ਇਸੇ ਤਰ੍ਹਾਂ ਉਹਨਾਂ ਭੇਟ ਹੈ, ਆਉਂਦੇ ਉਹਦੇ ਕੋਲ ਜਿਹੜਾ ਪਿਆਰ ਕਰਦਾ। ਅੱਜ ਤੁਸੀਂ ਕਿੱਦਾਂ ਆ ਗਏ? ਕੁਛ ਵੇਖ ਕੇ, ਕੁਛ ਭਾਵਨਾ ਦਾ।
ਦੇਣ ਵਾਲਾ ਸਭ ਕੁਛ ਉਹ ਦਿੰਦਾ। ਠੀਕ ਨੇ ਆਪੋ ਆਪਣੇ ਥਾਂ। ਵੱਡਾ ਬੱਚਾ ਉੱਧਰ ਹੈ, ਨਾ ਕਦੇ ਮੰਗਿਆ ਨਾ ਕੁਝ ਉਹਨੂੰ ਦਿੱਤਾ। ਜਾਂਦੇ ਆਉਂਦੇ ਆਉਂਦੇ ਪੋਤਰੀਆਂ ਦੋ, ਇੱਕ ਪੋਤਰਾ। ਵੱਡੀ ਗੁੱਡੀ ਦਾ ਇੱਕ ਮੁੰਡਾ ਇੱਕ ਕੁੜੀ ਹੈ, ਉਹ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ 'ਚ ਲੱਗਾ ਹਰਿਮੰਦਰ ਸਾਹਿਬ। ਬੜੀ ਖੁਸ਼ੀ ਦੀ ਦਿਹਾੜੀ ਹੈ। ਦੋ ਬੇਟੀਆਂ ਨੇ, ਅਪ ਟੂ ਡੇਟ ਨੇ। ਇੱਕ ਡਾਇਰੈਕਟਰ ਹੈ, ਡਰਾਮੇ ਕਰਾਉਂਦੀ ਹੈ, ਉਹ 9 ਸਾਲ ਲਾਏ ਨੇ DAV ਸੈਂਟਰੀ 'ਚ। ਤੇ ਵੱਡੀ ਨੇ ਤਬਲਾ ਸੰਗੀਤ ਕੀਤਾ, ਨਰਸ ਦਾ ਕੋਰਸ ਕੀਤਾ, ਅਜੇ ਸ਼ਾਦੀ ਨਹੀਂ ਹੋਈ, ਉਮਰ ਹੋ ਗਈ। ਅਸੀਂ ਦੋਏ ਅਨਪੜ੍ਹ ਹਾਂ।
ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਸਮਾਂ ਦਿੱਤਾ।
ਸਾਡਾ ਵੀ ਬੜਾ।
ਇਹ ਬਾਪੂ ਜੀ ਨੇ ਪਿਛਲੇ 30 ਸਾਲ ਤੋਂ ਜੋ ਹੈ ਇਹਨਾਂ ਪੰਛੀਆਂ ਨੂੰ ਦਾਣਾ।